ਤੇ ਸਾਰੇ ਹੀ ਕਮੇਟੀ ਮੈਂਬਰਸ ਤੇ ਨਾਲ ਹੀ ਮੇਰੇ ਸਾਥੀ, ਜੋ ਅੱਜ ਦੀ ਨੌਜਵਾਨ ਪੀੜ੍ਹੀ, ਜਿਨ੍ਹਾਂ ਨੇ ਅੱਗੇ ਜਾ ਕੇ ਇਸ ਦੇਸ਼ ਨੂੰ ਸਾਂਭਣਾ ਹੈ, ਆਪ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇਹ ਸ਼ੁਭ ਘੜੀਆਂ ਮਨਾ ਰਹੇ ਹਾਂ, ਜਿੱਥੇ ਬਹੁਤ ਹੀ ਚੰਗਾ ਲੱਗ ਰਿਹਾ ਸੀ ਕਿ ਆਪ ਜੀ ਦੀ ਟੀਚਰਸ ਵੱਲੋਂ ਐਫਰਟ ਕਰਕੇ ਆਪ ਜੀ ਨੂੰ ਇੱਕ ਮੰਚ ਦਿੱਤਾ ਗਿਆ, ਜਿੱਥੇ ਬੱਚੇ ਆਪਣਾ ਅਲੱਗ-ਅਲੱਗ ਹੁਨਰ ਦਿਖਾ ਰਹੇ ਸੀਗੇ। ਜਦੋਂ ਆਪਾਂ ਆਜ਼ਾਦੀ ਦੀ ਗੱਲ ਕਰਦੇ ਹਾਂ, ਤਾਂ ਆਜ਼ਾਦੀ ਦੇ ਨਾਲ ਇਹ ਮਹਿਸੂਸ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਧਨ ਆਪਾਂ ਖੁਸ਼ੀ ਨਹੀਂ ਦੇ ਸਕਦਾ, ਜੋ ਇੱਕ ਆਜ਼ਾਦ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ। ਤਾਂ ਇਹ ਆਜ਼ਾਦੀ ਕੋਈ ਆਪਾਂ ਨੂੰ ਸੌਖੀ ਹੀ ਨਹੀਂ ਮਿਲੀ। ਇਸ ਦੇ ਪਿੱਛੇ ਕੁਰਬਾਨੀਆਂ, ਤਿਆਗ, ਸਮਰਪਣ, ਜੇ ਆਪਣੇ ਸ਼ਹੀਦਾਂ ਨੇ ਉਸ ਟਾਈਮ ਬਲੀਦਾਨ ਦਿੱਤਾ ਹੈ, ਤਾਂ ਅੱਜ ਅਸੀਂ ਇਹ ਆਜ਼ਾਦੀ ਦਾ ਜੋ ਨਿੱਘ ਮਨਾ ਰਹੇ ਹਾਂ। ਅੱਜ ਸਾਨੂੰ ਲੋੜ ਹੈ ਮਿਲ ਕੇ ਬਹੁਤ ਹੀ ਸੋਹਣਾ ਭਵਿੱਖ ਆਪਾਂ ਆਪ ਆਪਣੇ ਕਰਮ ਦੇ ਨਾਲ ਉਚਾਰਨਾ ਹੈ, ਤਾਂ ਕਿ ਜੋ ਸਾਡਾ ਭਾਰਤ ਦੀ ਕਮਾਨ ਅਸੀਂ ਨੌਜਵਾਨਾਂ ਨੇ ਹੀ ਅੱਗੇ ਨੂੰ ਸਾਂਭਣੀ ਹੈ, ਸਾਡੇ ਕਰਮ ਦੇ ਨਾਲ ਹੀ ਇਹਨੇ ਹੋਰ ਵੀ ਬਿਹਤਰ ਹੋਣਾ ਹੈ। ਮੈਨੂੰ ਕੱਲ੍ਹ ਹੀ ਚੇਅਰਮੈਨ ਸਾਹਿਬ ਗੱਲ ਕਰ ਰਹੇ ਸੀ ਕਿ ਆਪਾਂ ਸਕੂਲ 'ਚ ਜਾ ਕੇ ਆਉਣਾ ਹੈ, ਤਾਂ ਸਾਨੂੰ ਅੱਛਾ ਲੱਗਦਾ ਹੈ ਕਿ ਜਦੋਂ ਨੌਜਵਾਨਾਂ ਦੇ ਨਾਲ ਇੱਦਾਂ ਮਿਲ ਕੇ ਅਸੀਂ ਦੇਖਦੇ ਹਾਂ ਕਿ ਇੱਕ ਜਜ਼ਬਾ, ਇੱਕ ਕਰੰਟ, ਜਿੱਦਾਂ ਮੈਡਮ ਨੇ ਵੀ ਦੱਸਿਆ ਹੈ ਕਿ ਅਸੀਂ ਕਿਸੇ ਨੂੰ ਨਹੀਂ ਕਿਹਾ ਵੀ ਝੰਡੇ ਲੈ ਕੇ ਆਇਓ, ਇਹ ਸਾਰੇ ਬੱਚੇ ਆਪਣੇ ਆਪ ਹੀ ਇੱਕ ਜਜ਼ਬੇ ਨਾਲ ਝੰਡੇ ਲੈ ਕੇ ਆਏ ਨੇ। ਤਾਂ ਅਸੀਂ ਤੁਹਾਡੇ ਤੇ ਇਹੀ ਉਮੀਦ ਕਰਦੇ ਹਾਂ ਕਿ ਆਪ ਜੀ ਨੂੰ ਜਿੱਥੇ ਇੰਨਾ ਵਧੀਆ ਸਟਾਫ ਮਿਲਿਆ ਹੈ, ਇੰਨਾ ਸਪੋਰਟਿਵ ਸਟਾਫ ਮਿਲਿਆ ਹੈ, ਆਪ ਜੀ ਦਾ ਕੱਲਾ ਕੱਲਾ ਕਰਮ ਜ਼ਿੰਦਗੀ ਦਾ ਉਹ ਇੱਕ ਐਸਾ ਛਾਪ ਵਾਲਾ ਬਣੇ, ਜਿੱਥੇ ਸਕੂਲ ਦੇ ਵਿੱਚ ਜਦੋਂ ਆਪ ਜੀ ਦੀ ਪੜ੍ਹਾਈ ਵੀ ਪੂਰੀ ਹੋ ਜਾਵੇ ਤਾਂ ਮੈਡਮਾਂ ਵੀ ਕਹਿਣ ਵੀ ਹਾਂ, ਸਾਡੇ ਇਹ ਵਾਲੇ ਜਿਹੜੇ ਬੈਚ ਦੇ ਬੱਚੇ ਸੀ, ਉਹਨਾਂ 'ਚ ਗੱਲ ਅਲੱਗ ਸੀ ਕੋਈ। ਇੱਕ ਇੱਕ ਕਦਮ ਤੁਹਾਡਾ, ਤੁਹਾਡੇ ਮਨ ਗੈਲ, ਦਿਲ ਗੈਲ ਕਰਿਆ ਵਾ ਜ਼ਿੰਦਗੀ ਦੇ ਵਿੱਚ ਤੁਹਾਡੇ ਹੀ ਕੰਮ ਆਉਣਾ ਹੈ, ਤੁਹਾਡੀ ਹੀ ਜ਼ਿੰਦਗੀ ਨੇ ਬਿਹਤਰ ਹੋਣਾ ਹੈ। ਜਦ ਅਸੀਂ ਮਿਲ ਜੁਲ ਕੇ ਆਪਣੇ ਆਪ ਨੂੰ, ਆਪਣੀ ਮੋਰਲ ਡਿਊਟੀਜ਼ ਜੋ ਸਾਡੇ ਨੇਸ਼ਨ ਪ੍ਰਤੀ ਸਾਡੀ ਬਣਦੀ ਹੈ, ਆਪਸੀ ਭਾਈਚਾਰਾ, ਡਿਸਪਲਿਨ, ਕਿਸੇ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ, ਜਾਂ ਅਸੀਂ ਕਿਤੇ ਬਾਹਰ ਗਏ ਹਾਂ, ਕਿਸ ਤਰ੍ਹਾਂ ਉਹਨੂੰ ਟਰੀਟ ਕਰਨਾ ਹੈ, ਤਾਂ ਕਿ ਸਾਡੀ ਐਜੂਕੇਸ਼ਨ ਦਿਖੇ ਵੀ ਹਾਂ, ਇੱਕ ਚੰਗੇ ਐਟਮੋਸਫੇਅਰ ਵਿੱਚ ਬੱਚੇ ਆਏ ਨੇ। ਤੇ ਬਾਕੀ ਜਿੱਦਾਂ ਚੇਅਰਮੈਨ ਸਾਹਿਬ ਨੇ ਮੈਨੂੰ ਕੱਲ੍ਹ ਵੀ ਗੱਲ ਕਰਤੀ ਸੀ ਵੀ ਆਪਾਂ ਮਿਲ ਕੇ ਬੱਚਿਆਂ ਦਾ ਜਿਹੜਾ ਬੈਠਣ ਦਾ ਗਰਾਊਂਡ ਠੀਕ ਕਰਨਾ ਹੈ, ਤਾਂ ਅਸੀਂ ਵਾਅਦਾ ਕਰਕੇ ਜਾਂਦੇ ਹਾਂ, ਜਿਹੜਾ ਵੀ ਟਾਈਮ ਚੇਅਰਮੈਨ ਸਾਹਿਬ ਨੇ ਤੁਹਾਡੇ ਕੋਲ ਤੈਅ ਕੀਤਾ ਹੈ, ਉਸ ਟਾਈਮ ਦੇ ਵਿੱਚ ਆਪ ਜੀ ਦਾ ਜਿਹੜਾ ਵੀ ਗਰਾਊਂਡ ਜਿਸ ਤਰ੍ਹਾਂ ਇਹਨਾਂ ਨੇ ਹੁਕਮਾਂ ਦੇ ਹਿਸਾਬ ਨਾਲ ਸੈੱਟ ਹੋਣਾ ਹੈ, ਉਹ ਸਾਰਾ ਹੁੰਮ ਹੁਮਾ ਕੇ ਕਰ ਦਾਂਗੇ। ਤੇ ਆਪ ਜੀ ਲਈ ਇਹੀ ਅਰਦਾਸ ਕਰਦੇ ਹਾਂ, ਆਪ ਜੀ ਆਪਣੇ ਆਪਣੇ ਖੇਤਰ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਪੜ੍ਹਾਈ ਕਰੋ ਤੇ ਚੰਗੇ ਚੰਗੇ ਨੰਬਰ ਲੈ ਕੇ ਇਸ ਸੰਸਾਰ ਲਈ ਕੋਈ ਵੱਡੇ ਅਹੁਦਿਆਂ 'ਤੇ ਜਾ ਕੇ ਆਪਣੀ ਸੇਵਾਵਾਂ ਦੇਵੋ। ਧੰਨਵਾਦ ਜੀ।